ਕਿਹਾ Sher E Punjab ਨੇ ਅੰਤ ਵੇਲੇ, ਨੇੜੇ ਹੋਏ ਕੇ ਸੁਣੀਂ ਧਿਆਨ ਸਿੰਘਾ, ਮੇਰੇ ਮੁਤਬਰ ਭੇਤੀਆ ਗੂੜ੍ਹ ਯਾਰਾ, ਦਿਲ ਦੇ ਮਹਿਰਮਾ ਮੇਰੇ ਪ੍ਰਾਣ ਸਿੰਘਾ, ਕੋਟ ਅਕਲ ਦੇ ਨੀਤੀ ਨਿਪੁੰਨ ਸ਼ੇਰਾ, ਮੇਰੀ ਸਲਤਨਤ ਦੀ ਆਨ ਸ਼ਾਨ ਸਿੰਘਾ, ਸੁਖਣੇ ਅੰਤ ਦੇ ਗਿਆਂ ਦੀ ਯਾਦ ਵਾਂਗੂ ਚੇਤੇ ਰੱਖਣੇ ਮੇਰੇ ਫਰਮਾਨ ਸਿੰਘਾ, ਮੇਰੀਆਂ ਨੇਕੀਆਂ ਵਾਂਗ ਮੁਹਾਰਨੀ ਦੇ ਪੱਟੀ ਯਾਦ ਦੀ ਉੱਤੇ ਦੁਹਰਾਉਂਦਾ ਰਹੀਂ, ਜਿਹੜਾ ਮਹਿਲ ਉਸਾਰ ਕੇ ਚੱਲਿਆ ਹਾਂ ਡਿੱਗਣ ਦਈਂ ਨਾ ਬੱਚੀਆਂ ਲਾਉਂਦਾ ਰਹੀਂ। ਮੇਰੇ ਖੜਕ ਸਿੰਘ ਨੂੰ ਮੇਰਾ ਰੂਪ ਸਮਝੀਂ, ਇਹਦੇ ਹੁਕਮ ਵਿੱਚ ਸੀਸ ਝੁਕਾਈ ਰੱਖੀਂ, ਉਹਨੂੰ ਮਾਲਕ ਪੰਜਾਬ ਦਾ ਥਾਪਿਆ ਮੈਂ, ਵਫਾਦਾਰ ਬਣ ਭਾਰ ਵੰਡਾਈ ਰੱਖੀਂ। ਨੌ ਨਿਹਾਲ ਹੈ ਬਾਲ ਸਮਝਾਏ ਉਹਨੂੰ, ਪਿਓ ਪੁੱਤ ਦਾ ਝਗੜਾ ਮਿਟਾਈ ਰੱਖੀਂ, ਜਿਹੜਾ ਬਾਗ ਸਵੈ ਰਾਜ ਦਾ ਲਾ ਚੱਲਿਆ ਹਾਂ ਸੁੱਕਣ ਦਈਂ ਨਾ ਸੂ ਪਾਣੀ ਪਾਈ ਰੱਖੀਂ। ਬਾਦਸ਼ਾਹੀ ਦੀ ਡੋਰ ਹੈ ਹੱਥ ਤੇਰੇ, ਗੁੱਡੀ ਚੜ੍ਹੀ ਹੋਈ ਨੂੰ ਭੋਏਂ ਗਿਰਾ ਨਾ ਦਈਂ। ਮੇਰੇ ਮਰੇ ਤੋਂ ਸਿਵੇ ਦੀ ਖਾਕ ਮੇਰੀ ਵੇਖੀਂ ਧੂਲੜੇ ਵਾਂਗ ਉਡਾ ਨਾ ਦਈਂ। ਇੱਕ ਇੱਕ ਪੰਜਾਬੀ ਵਿੱਚ ਜਾਨ ਮੇਰੀ, ਮੇਰੇ ਜਿਗਰ ਨਾ ਨਫਤਰਾਂ ਲਾਈਂ ਸਿੰਘਾ, ਇਸ ਸੀਨੇ ਦੀ ਅੱਗ ਨਹੀਂ ਬੁਝਣ ਵਾਲੀ, ਦੱਬੀ ਰਹੇ ਨਾ ਫੋਲ ਭੜਕਾਈਂ ਸਿੰਘਾ। ਇੱਕ ਇੱਕ ਵੀਰ ਯੋਧਾ ਮੇਰੇ ਪ੍ਰਾਣ ਸਮਝੀਂ, ਇੱਜ਼ਤ ਸਿੰਘਾਂ ਦੀ ਹੱਥ ਨਾ ਪਾਈਂ ਸਿੰਘਾ, ਮੈਨੂੰ ਪਿਆਰੀ ਸੁਤੰਤਰਤਾ ਬੰਸ ਨਾਲੋਂ ਨਾ ਪੰਜਾਬ ਗੁਲਾਮ ਬਣਾਈਂ ਸਿੰਘਾ। 600 ਸਾਲ ਪਿੱਛੋਂ ਫੇਰ ਪੰਜਾਬ ਅੰਦਰ ਮੈਂ ਲਿਆਂਦਾ ਹੈ ਰਾਜ ਪੰਜਾਬੀਆਂ ਦਾ, ਸੀਤਲ ਕਿਸੇ ਖੁਦ ਗਰਜੀ ਦੇ ਵਿੱਚ ਆ ਕੇ ਦੇਵੀਂ ਬੰਨ੍ਹ ਨਾ ਮੁੱਢ ਖਰਾਬੀਆਂ ਦਾ।